ਹਾਂ ਜੀ, ਪੈਲੀ ਦਿੱਤੀ ਵਾਹ ਸਾਰੀ, ਵਧੀਆ ਬਣ ਗਈ ਏ। ਤੇ ਵੱਟਾਂ ਪਾਉਣ ਲੱਗੇ ਆਂ, ਤੋਂ ਬਾਅਦ ਕੰਪਿਊਟਰ ਕਰਾ ਲਵਾਵਾਂਗੇ। ਵੱਟ ਦੱਬੀ ਏ ਵੀ ਕਿਤੇ ਟੁੱਟ ਨਾ ਜਾਏ। ਮੈਂ ਤੇ ਪੈਰਾਂ ਨਾਲ ਉਤਾਰਨ ਡਿਆ ਹਾਂ ਵੱਟ। ਮੁੰਡੇ ਨੇ ਇੱਕ ਉੱਤੇ ਰੱਖਿਆ ਟਾਇਰ, ਦੱਬਤੀ ਵੱਟ ਐਨ। ਇਹ ਮੁੰਡਾ ਜੋਬਨ, ਭਜਨ ਸਿੰਘ ਦਾ ਪੋਤਰਾ, ਵਧੀਆ ਕਰਦਾ ਕੰਮ ਮੁੰਡਾ। ਐਤਕੀ ਤੇ ਝਿੱਜਣ ਨੇ ਉਲਝਾ ਦਿੱਤਾ। ਕੋਈ ਆਂਹਦਾ ਸੀ ਪਾਣੀ ਛੱਡ ਕੇ ਰੂਟਾਵੀਟਰ ਨਾਲ ਵਾਹੀਂ, ਕੋਈ ਆਂਹਦਾ ਸੁਕਾ ਕੇ ਵਾਹੀਂ। ਬਸ ਇਸੇ ਚੱਕਰਾਂ 'ਚ ਅੱਧੀ ਕੁ ਪੈਲੀ ਗਿੱਲੀ ਹੋ ਗਈ, ਅੱਧੀ ਕੁ ਸੁੱਕੀ ਰਹਿ ਗਈ। ਰੂਟਾਵੀਟਰ ਫਿਰ ਮਿਲਿਆ ਨਹੀਂ ਕਿਸੇ ਦਾ, ਸਾਡਾ ਟਰੈਕਟਰ ਖਿੱਚਦਾ ਨਹੀਂ, ਇਸ ਕਰਕੇ ਫਿਰ ਇਹੀ ਵਾਹਤੀ ਪੈਲੀ। ਹੈਰੋਂ ਦੀਆਂ ਚਾਰ ਸੀਣਾਂ ਆ ਗਈਆਂ ਨੇ। ਇੱਕ ਵਾਰੀ ਕਲਟੀਵੇਟਰ ਨਾਲ ਵਾਹੀ ਤਾਂ ਬਣੀ ਹੈ ਪੈਲੀ। ਹੁਣ ਕੰਪਿਊਟਰ ਕਰਾ ਲੱਗ ਜਾਏਗਾ, ਪੱਧਰ ਹੋ ਜਾਏਗੀ। ਝਿੱਜਣ ਲਾਇਆ ਸੀ ਪਹਿਲੀ ਵਾਰੀ ਤੇ ਪਤਾ ਨਹੀਂ ਸੀ ਇੰਨਾ। ਦੀ ਮਾੜੀ ਜਿਹੀ ਟਾਇਰ ਨਾਲ। ਬਣ ਗਈ ਖੈਰ ਵਧੀਆ, ਤੇਲ ਤੇ ਗਿਆ ਫੁੱਕ ਕਾਫੀ, ਪਰ ਤੋੜ ਤੇ ਦੁੱਖ ਪੈਲੀ ਦੇ। ਆਪਣਾ ਕੰਮ ਕਰ ਲਓ, ਆਪ ਕਰ ਲਓ, ਚਾਹੇ ਥੋੜ੍ਹਾ ਕਰ ਲਓ। ਜਿਹੜਾ ਅੱਜ ਕੱਲ੍ਹ ਵੰਗਾਰਾ ਤੇ ਕੋਈ ਕੰਮ ਨਹੀਂ ਕਰਦਾ, ਵੰਗਾਰਾ ਵਾਲਾ ਕੰਮ ਪੈਂਦਾ ਮਹਿੰਗਾ, ਕਿਰਾਏ ਤੇ ਵੀ ਠੀਕ ਹੈ ਜੀ। ਇਹ ਸਮਝ ਆ ਗਈ ਹੈ। ਕੋਈ ਨਹੀਂ, ਕਿਸੇ ਲਈ ਕਰਦਾ ਜੋ ਮਰਜ਼ੀ ਕਰੀ ਚੱਲੋ। ਤਾਂ ਵੇਖਣ ਨੂੰ ਦੁਨੀਆ ਲੱਗਦੀ, ਆਪਣੀ ਵਰਤਿਆਂ ਕੋਈ ਵੀ ਨਹੀਂ ਹੈਗਾ ਆਪਣਾ। ਸਭ ਕੁੰਡੀ ਲਾਉਂਦੇ ਨੇ। ਇਹ ਦੁਨੀਆਦਾਰੀ ਏ ਸੱਜਣਾ, ਦੁਨੀਆਦਾਰੀ ਏ ਸੱਜਣਾ, ਨਾ ਤੇਰੀ ਨਾ ਮੇਰੀ, ਪੈਸੇ ਦੀ ਯਾਰੀ ਏ ਸੱਜਣਾ। ਇਹ ਦੁਨੀਆ ਮਤਲਬ ਦੀ ਹੈ, ਕੋਈ ਨਹੀਂ ਕਿਸੇ ਦਾ ਬੇਲੀ। ਦੁਨੀਆ ਮਤਲਬ ਦੀ, ਮੂੰਹ ਦੇ ਮਿੱਠੇ ਯਾਰ ਨੇ ਸਾਰੇ। ਆ ਗਈ ਤਾਬ ਚੰਗੀ ਤਰ੍ਹਾਂ, ਹੁਣ ਨਹੀਂ ਟੁੱਟਦੀ ਵੱਟ। ਜੇ ਮੁੰਡੇ ਦਾ ਹੁੰਦਾ ਟਰੈਕਟਰ, ਰੂਟਾਵੀਟਰ ਹੁੰਦਾ, ਫਿਰ ਅਸੀਂ ਕੰਮ ਖਿੱਚ ਲੈਣਾ ਸੀ ਰੂਟਾਵੀਟਰ ਨਾਲ ਹੀ। ਇਹ ਲੱਗ ਗਿਆ ਹੁਣ ਮਿੱਟੀ ਢੋਣ, ਕਿਰਾਇਆ ਐਤਕੀ ਨੇ ਕੀਤਾ ਨਹੀਂ, ਨਹੀਂ ਤੇ ਵਧੀਆ ਸੌਰ ਜਾਣਾ ਸੀ ਕੰਮ। ਚਲੋ ਹੁਣ ਵੀ ਵਧੀਆ ਹੋ ਗਿਆ। ਵੈਸੇ ਲਾ ਕੇ ਅਕਲ ਆ ਜੇ ਉਹ ਵੀ ਠੀਕ ਹੈ। ਧੱਕੇ ਖਾਧੀਆਂ ਅਕਲਾਂ ਆਉਂਦੀਆਂ ਨੇ। ਹੁਣ ਇਹਦਾ ਇੱਕ ਤਵਾ ਖੋਲ੍ਹ ਕੇ ਤੇ ਵੱਟ ਨੂੰ ਲਾ ਦਿਆਂ ਮਿੱਟੀ ਤੋੜ। ਓਕੇ।
ਗੁੱਠ ਬਹੁਤ ਨੀਵੀਂ ਸੀ, ਪਾਣੀ ਇੱਥੇ ਸਾਰਾ ਖਲੋ ਜਾਂਦਾ ਸੀ ਪੈਲੀ ਦਾ। ਕੰਪਿਊਟਰ ਕਰਾਹ ਲੱਗਿਆ ਨਹੀਂ ਜਾਂਦਾ ਹੈ, ਵਿੱਚ ਡੰਡਲ ਨੇ ਤੇ ਅੜੇਗਾ ਡੰਡਲਾਂ 'ਚ, ਸਹੀ ਨਹੀਂ ਵੱਜਣਾ ਕੰਪਿਊਟਰ ਦਾ ਕਰਾਹ। ਮੈਂ ਚੱਲ ਆਹ ਗੁੱਠ ਹੀ ਨੀਵੀਂ ਹੈ, ਕਰ ਲਾਂਗੇ ਸੈੱਟ। ਪਿਛਲੇ ਸਾਲ ਮਾਰਿਆ ਸੀ ਕੰਪਿਊਟਰ ਕਰਾਹ ਤੇ, ਆਹ ਗੁੱਠ ਰਹਿ ਗਈ ਨੀਵੀਂ। ਮੈਨੂੰ ਥੋੜ੍ਹਾ ਜਿਹਾ ਕਰਾਹ ਦਾ ਹਿਸਾਬ ਘੱਟ ਏ। ਚਾਚੇ ਦਾ ਮੁੰਡਾ ਲਾ ਲੈਂਦਾ ਵਧੀਆ। ਠੀਕ ਕਰ ਲੈ ਫਿਰ। ਤੁਹਾਡੇ ਵਾਲਾ ਲਿਆਂਦਾ, ਸਾਡੇ ਵਾਲਾ ਚੱਲਦਾ ਹੀ ਨਹੀਂ। ਉਹ ਗੁੱਠ ਜਿਹੀ ਵੀ ਹੈਗੀ ਇੱਕ ਹਨਾ, ਇੱਕ ਉਹ ਉਧਰ ਇੱਕ ਗੁੱਠ ਬਣਾ ਦੇ ਹੁਣ ਵੇਖੀ।